ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਅੱਜ ਆਪਾਂ ਬੜੇ ਦਿਨਾਂ ਤੋਂ ਬਾਅਦ ਗੱਲਾਂ ਬਾਤਾਂ ਕਰਨ ਲੱਗੇ ਹਾਂ, ਕਿਉਂਕਿ ਮੇਰਾ ਮਨ ਕਰਦਾ ਰਹਿੰਦਾ ਵੀ ਮੈਂ ਆਪਣੇ YouTube family ਦੇ ਨਾਲ ਕੁਝ ਨਾ ਕੁਝ ਗੱਲਾਂ ਕਰਕੇ ਆਪਣੇ ਦਿਲ ਨੂੰ ਹੌਲਾ ਕਰਾਂ। ਸੋ ਅੱਜ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਜਿੱਦਾਂ ਹਰ ਰੋਜ਼ ਦੇਖਦੇ ਹਾਂ ਕਿ ਬੱਚਿਆਂ ਦੇ ਵਿੱਚ ਨਾ ਸਹਿਣ ਸ਼ਕਤੀ ਨਹੀਂ ਹੈਗੀ, ਅਤੇ ਸਹਿਣ ਸ਼ਕਤੀ ਦਾ ਹੋਣਾ ਬਹੁਤ ਜ਼ਰੂਰੀ ਆ, ਸਬਰ ਦਾ ਹੋਣਾ ਬਹੁਤ ਜ਼ਰੂਰੀ ਆ, ਜਿਹਦਾ ਕਰਕੇ ਨਾ ਮਾਪੇ ਬੜੇ ਪਰੇਸ਼ਾਨ ਰਹਿੰਦੇ ਨੇ। ਹਰ ਇੱਕ ਦੀ ਇੱਕ ਹੀ ਸ਼ਿਕਾਇਤ ਹੁੰਦੀ ਆ ਵੀ ਸਾਡੇ ਬੱਚੇ ਕਹਿਣਾ ਨਹੀਂ ਮੰਨਦੇ, ਸਾਡੇ ਬੱਚੇ ਕਹਿਣਾ ਨਹੀਂ ਮੰਨਦੇ, ਅਤੇ ਬੱਚੇ ਕਹਿਣਾ ਮੰਨਦੇ ਵੀ ਨਹੀਂ। ਪਰ ਬੱਚਿਆਂ ਦੀ ਇੱਕ ਉਮਰ ਗੈਪ ਹੁੰਦੀ ਆ, ਜਿਹਦੇ ਲਈ ਮਾਂ-ਬਾਪ ਨੂੰ ਵੀ ਬਰਦਾਸ਼ਤ ਕਰਨਾ ਪੈਂਦਾ ਆ ਕਿ ਅਸੀਂ ਆਪਣੇ ਬੱਚਿਆਂ ਦਾ ਦੇਖਣਾ ਪੈਂਦਾ ਵੀ ਉਮਰ ਦੇ ਹਿਸਾਬ ਨਾਲ ਕਿ ਬੱਚਿਆਂ ਨੂੰ ਕਿਵੇਂ ਆਪਾਂ ਹੈਂਡਲ ਕਰ ਸਕਦੇ ਹਾਂ। ਬੱਚਿਆਂ ਨੂੰ ਪਿਆਰ ਨਾਲ ਹੀ ਹੈਂਡਲ ਕਰਨਾ ਪਊਗਾ, ਕਿਉਂਕਿ ਅੱਜ ਦਾ ਜਿਹੜਾ ਯੁੱਗ ਆ ਨਾ, ਇਹ ਬਹੁਤ ਤੇਜ਼ੀ ਵਾਲਾ ਯੁੱਗ ਕਹਿ ਸਕਦੇ ਆ ਆਪਾਂ ਵੀ ਯੁੱਗ ਬਹੁਤ ਅੱਗੇ ਨਿਕਲ ਗਈ। ਟੈਕਨੋਲੋਜੀ ਜਿਹੜੀ ਆ ਨਾ, ਬਹੁਤ ਅੱਗੇ ਨਿਕਲ ਗਈ। ਬੱਚਿਆਂ ਨੂੰ ਕੋਈ ਗੱਲ ਆਪਾਂ ਸਮਝਾਉਂਦੇ ਹਾਂ ਨਾ, ਅਤੇ ਬੱਚੇ ਕਹਿਣ ਲੱਗ ਜਾਂਦੇ ਤੁਹਾਨੂੰ ਕੁਝ ਵੀ ਨਹੀਂ ਪਤਾ। ਅਤੇ ਆਪਾਂ ਨੂੰ ਹੁੰਦਾ ਕਿ ਅਸੀਂ ਉਮਰ ਹੰਢਾਈ ਆ, ਅਤੇ ਜਿਹੜੇ ਮਤਲਬ ਘਾਟੇ ਅਸੀਂ ਖਾਧੇ ਆ, ਉਹ ਸਾਡੇ ਬੱਚੇ ਉਹ ਘਾਟਾ ਨਾ ਖਾਣ। ਪਰ ਬੱਚਿਆਂ ਨੂੰ ਇੰਝ ਲੱਗਦਾ ਵੀ ਸ਼ਾਇਦ ਇਹ ਬਜ਼ੁਰਗ ਹੋ ਗਏ ਨੇ ਅਤੇ ਇਹਨਾਂ ਦਾ ਦਿਮਾਗ ਜਿਹੜਾ ਆ ਵੀ ਸ਼ਾਇਦ ਹੁਣ ਪੂਰੀ ਤਰ੍ਹਾਂ ਨਾਲ ਕੰਮ ਨਹੀਂ ਕਰਦਾ, ਜਾਂ ਕਹਿ ਲਓ ਕਿ ਇਹ ਸਭ ਕੁਝ ਭੁੱਲਣ ਲੱਗ ਗਏ ਨੇ। ਪਰ ਨਹੀਂ, ਸਭ ਕੁਝ ਭੁੱਲਿਆ ਨਹੀਂ ਜਾਂਦਾ ਹੁੰਦਾ, ਕਿਉਂਕਿ ਭੁੱਲਦਾ ਤਾਂ ਬੰਦਾ ਤਾਂ ਆ ਵੀ ਜੇ ਉਹਨੂੰ ਸਭ ਤੋਂ ਵੱਡੀ ਗੱਲ ਜੇ ਉਹਨੂੰ ਰੱਬ ਯਾਦ ਨਾ ਹੋਵੇ। ਜਦੋਂ ਆਪਾਂ ਹਰ ਵੇਲੇ ਪਰਮਾਤਮਾ ਨੂੰ ਯਾਦ ਰੱਖਦੇ ਆ ਨਾ, ਜਦੋਂ ਪਰਮਾਤਮਾ ਨੂੰ ਯਾਦ ਰੱਖਦੇ ਆ ਤੇ ਬੰਦਾ ਕੋਈ ਮਾੜਾ ਕੰਮ ਕਰਨ ਬਾਰੇ ਸੋਚਦਾ ਹੀ ਨਹੀਂ ਅਤੇ ਕਰ ਵੀ ਨਹੀਂ ਸਕਦਾ। ਕਰਨਾ ਤਾਂ ਕੀ ਆ, ਫਿਰ ਉਹ ਸੋਚ ਵੀ ਨਹੀਂ ਸਕਦਾ। ਅਤੇ ਜਿਹੜੀ ਅੱਜ ਕੱਲ੍ਹ ਦੀ ਨੈਗੇਟਿਵਿਟੀ ਆ ਨਾ, ਇਹਨੇ ਬਹੁਤ ਘਰਾਂ ਦੇ ਘਰ ਬਰਬਾਦ ਕੀਤੇ ਆ। ਹਰ ਗੱਲ ਦੇ ਵਿੱਚ, ਹਰ ਕੰਮ ਦੇ ਵਿੱਚ ਬਸ ਇਕੱਲੀ ਨੈਗੇਟਿਵਿਟੀ ਹੀ ਭਰੀ ਹੋਈ ਆ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਬੰਦੇ ਦੀ ਜਿਹੜੀ ਸੋਚ ਆ ਨਾ, ਉਹ ਨਾ ਪੱਖੀ ਹੋ ਜਾਂਦੀ ਆ, ਜਦ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸੋਚ ਨੂੰ ਹਮੇਸ਼ਾ ਪੋਜ਼ੀਟਿਵ ਰੱਖੋ, ਚੰਗੀ ਹਾਂ ਪੱਖੀ ਸੋਚ ਰੱਖੋ ਕਿ ਹੋ ਜਾਊਗਾ ਇਹ ਕੰਮ। ਜਿਹੜਾ ਵੀ ਕੰਮ ਆਪਾਂ ਕਰ ਰਹੇ ਹਾਂ, ਜਿਹੜਾ ਵੀ ਕੰਮ ਆਪਾਂ ਵਿੱਢਿਆ ਹੋਇਆ ਆ, ਇਹ ਹੌਲੀ ਹੌਲੀ ਹੋ ਜਾਊਗਾ। ਪਰ ਉਹ ਕਿਵੇਂ ਹੋਊਗਾ? ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਜੇ ਸਾਡੇ ਵਿੱਚ ਸਬਰ ਹੋਊਗਾ, ਕਿਉਂਕਿ ਅੱਜ ਦੇ ਮਾਹੌਲ ਦੇ ਅਨੁਸਾਰ ਨਾ ਸਬਰ ਦੀ ਬਹੁਤ ਵੱਡੀ ਘਾਟ ਹੋ ਗਈ ਹੈ। ਸਬਰ ਬਿਲਕੁਲ ਨਹੀਂ ਹੈਗਾ। ਬਜ਼ੁਰਗਾਂ ਵਿੱਚ ਵੀ ਘਟ ਗਿਆ। ਮੈਂ ਇਹ ਨਹੀਂ ਕਹਿੰਦੀ ਕਿ ਬਜ਼ੁਰਗਾਂ ਵਿੱਚ ਨਹੀਂ ਘਟਿਆ। ਬਜ਼ੁਰਗ ਵੀ ਆਪਣੇ ਨਾ ਉਮਰ ਦੇ ਹਿਸਾਬ ਨਾਲ, ਸਰੀਰਕ ਕਮਜ਼ੋਰੀ ਦੇ ਹਿਸਾਬ ਨਾਲ, ਅਤੇ ਉਹ ਆਪਣੇ ਆਪ ਨੂੰ ਜਦੋਂ ਹੁਣ ਜੋ ਕਰਨਾ ਚਾਹੁੰਦੇ ਆ, ਉਹ ਉਹਨਾਂ ਕੋਲੋਂ ਕਰ ਨਹੀਂ ਹੁੰਦਾ, ਅਤੇ ਉਹਦਾ ਕਰਕੇ ਵੀ ਬਜ਼ੁਰਗ ਵੀ ਆਪਣੇ ਆਪ ਨੂੰ ਹੀਨ ਭਾਵ ਭਾਵਨਾ ਜਿਹੀ ਮਹਿਸੂਸ ਕਰਦੇ ਆ ਵੀ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹਿ ਜਾਣੀ, ਕਿਉਂਕਿ ਹਰ ਬੰਦਾ ਉਮਰ ਦੇ ਹਿਸਾਬ ਨਾਲ ਢਲਦਾ ਹੀ ਢਲਦਾ ਆ ਅਤੇ ਢਲਣਾ ਵੀ ਪਊਗਾ। ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਜਾਂਦੀ ਆ, ਅਤੇ ਜੇ ਸਾਡੇ ਉੱਤੇ ਪਰਮਾਤਮਾ ਦੀ ਕਿਰਪਾ ਆ ਅਤੇ ਚਲੋ ਅਸੀਂ ਆਪਣੇ ਮਤਲਬ ਜਿਹੜੇ ਆਪਣੇ ਮਾਂ ਬਾਪ ਦੇ ਦਿੱਤੇ ਸੰਸਕਾਰ ਖੁਦ ਨਿਭਾਏ ਆ, ਤਾਂ ਉਹੀ ਸੰਸਕਾਰ ਸਾਡੇ ਬੱਚੇ ਵੀ ਨਿਭਾਉਣ, ਅਤੇ ਫਿਰ ਬੰਦਾ ਕਦੀ ਵੀ ਦੁਖੀ ਨਹੀਂ ਹੁੰਦਾ। ਸਾਡੇ ਦੁਖੀ ਰਹਿਣ ਦਾ ਮੂਲ ਕਾਰਨ ਹੀ ਇਹ ਆ ਕਿ ਅਸੀਂ ਨਾ ਹਰ ਗੱਲ ਤੋਂ ਭੱਜ ਰਹੇ ਹਾਂ, ਭਾਵ ਕਿ ਆਪਣੇ ਫਰਜ਼ਾਂ ਤੋਂ ਭੱਜ ਰਹੇ ਹਾਂ। ਸਾਨੂੰ ਨਾ ਫਰਜ਼ਾਂ ਤੋਂ ਨਹੀਂ ਭੱਜਣਾ ਚਾਹੀਦਾ, ਵੱਧ ਤੋਂ ਵੱਧ ਗੁਰਬਾਣੀ ਦਾ ਸਹਾਰਾ ਲੈਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਗੁਰਬਾਣੀ ਦਾ ਸਹਾਰਾ ਲੈਂਦੇ ਹਾਂ ਨਾ, ਸਾਡੇ ਵਿੱਚ ਐਨਰਜੀ ਆਉਂਦੀ ਆ, ਸਾਨੂੰ ਇੰਝ ਲੱਗਦਾ ਕਿ ਸਾਡੇ ਕੋਲ ਸਭ ਕੁਛ ਹੀ ਪ੍ਰਾਪਤ ਹੋ ਗਿਆ। ਉਹਦਾ ਕਾਰਨ ਕੀ ਹੈ? ਉਹ ਗੱਲ ਫਿਰ ਉੱਥੇ ਹੀ ਆ ਜਾਂਦੀ ਕਿ ਸਾਨੂੰ ਸਬਰ ਹੋ ਜਾਂਦਾ ਸਾਡੇ ਵਿੱਚ, ਅਤੇ ਜਦੋਂ ਸਬਰ ਹੋ ਜਾਂਦਾ ਅਤੇ ਫਿਰ ਸਾ ਅਸੀਂ ਕਿਸੇ ਮਤਲਬ ਜਿਹੜੇ ਦੁਨਿਆਵੀ ਪਦਾਰਥ ਵਾ ਉਹਨਾਂ ਦੇ ਪਿੱਛੇ ਨਹੀਂ ਭੱਜਦੇ। ਅਤੇ ਜਦੋਂ ਅਸੀਂ ਦੁਨਿਆਵੀ ਪਦਾਰਥਾਂ ਦੇ ਪਿੱਛੇ ਨਹੀਂ ਭੱਜਦਾ, ਜੇ ਮੈਂ ਤਕਰੀਬਨ ਹਰ ਵੀਡੀਓ ਵਿੱਚ ਵੀ ਕਹਿ ਦਿੰਦੀ ਹਾਂ ਵੀ ਜੇ ਥੋੜ੍ਹਾ ਜਿਹਾ ਘੱਟ ਆ ਤਾਂ ਵੀ ਕੋਈ ਨਹੀਂ, ਅਤੇ ਜੇ ਥੋੜ੍ਹਾ ਜਿਹਾ ਵੱਧ ਆ ਤਾਂ ਵੀ ਕੋਈ ਨਹੀਂ, ਵੀ ਉਛਲਣ ਦੀ ਨਹੀਂ ਲੋੜ। ਹਾਂ, ਜੇ ਮਤਲਬ ਤੁਸੀਂ ਦੇਖਿਆ ਹੋਊਗਾ ਵੀ ਕਈ ਵਾਰੀ ਨਾ ਬਹੁਤ ਮੈਂ ਪੰਜਾਹ ਸੱਠ ਪਰਸੈਂਟ ਲੋਕਾਂ ਨੂੰ ਮੈਂ ਐਵੇਂ ਦਾ ਦੇਖਿਆ ਵੀ ਜੇ ਥੋੜ੍ਹਾ ਜਿਹਾ ਵੱਧ ਰਿਜ਼ਕ ਮਿਲ ਜਾਂਦਾ ਨਾ, ਉਹ ਪਿਛਲੇ ਪਾਸਟ ਨੂੰ ਭੁੱਲ ਕੇ ਨਾ ਉਹ ਇੰਝ, ਹੁਣ ਜਿਨ੍ਹਾਂ ਨੇ ਤਾਂ ਉਹਨਾਂ ਨੂੰ ਸਾਹਮਣੇ ਦੇਖਿਆ ਹੁੰਦਾ ਆ, ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਕਿਸ ਦੌਰ 'ਚੋਂ ਨਿਕਲੇ ਆ, ਪਰ ਉਹ ਫਿਰ ਵੀ ਆਪਣਾ ਮਤਲਬ ਆਪਣਾ ਆਪ ਇੱਦਾਂ ਦਿਖਾਉਣਗੇ ਵੀ ਜਿੱਦਾਂ ਮਤਲਬ ਸਾ ਸਾਨੂੰ ਸ਼ਾਇਦ ਇਹਨਾਂ ਨੇ ਪਿਛਲਾ ਟਾਈਮ ਨਹੀਂ ਦੇਖਿਆ। ਹੋ ਸਕਦਾ ਉਹ ਪਿਛਲਾ ਟਾਈਮ ਤੁਹਾਡੇ ਨਾਲ ਹੰਢਾਇਆ ਹੋਵੇ ਉਹਨਾਂ ਨੇ। ਅਤੇ ਸੋ ਕਦੀ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਬਸ ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਨਾਲ ਸਾਨੂੰ ਰਹਿਣਾ ਚਾਹੀਦਾ, ਗੁਰਬਾਣੀ ਦਾ ਸਹਾਰਾ ਲੈਣਾ ਚਾਹੀਦਾ। ਹਰ ਵੇਲੇ ਆਪਣੀ ਵੀ ਸੁੱਖ ਮੰਗੋ ਅਤੇ ਹੋਰਨਾਂ ਦੀ ਵੀ ਸੁੱਖ ਮੰਗੋ। ਸ ਸਰਬੱਤ ਦੇ ਭਲੇ ਦੀ ਅਰਦਾਸ, ਅਤੇ ਗੁਰੂ ਸਾਹਿਬ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਅਤੇ ਸਭਨਾ ਜੀਆਂ ਕਾ ਏਕੋ ਦਾਤਾ, ਸਾਰਿਆਂ ਦੇ ਵਿੱਚ ਉਹ ਕਣ ਕਣ ਵਿੱਚ ਵਸ ਰਿਹਾ ਆ, ਸਭ ਨੂੰ ਦੇਖ ਰਿਹਾ, ਜਿਹੜੇ ਸਾਡੇ ਚੰਗੇ ਮਾੜੇ ਕਰਮ ਨੇ ਉਹਨਾਂ ਨੂੰ ਵੀ ਉਹ ਦੇਖ ਰਿਹਾ ਆ।
ਤੇ ਬਸ ਮਤਲਬ ਕਹਿਣ ਤੋਂ ਭਾਵ ਤਾਂ ਇਹੀ ਆ ਕਿ ਅੱਜ ਦਾ ਮੇਰਾ ਇਹੀ ਸੀਗਾ ਵੀ ਜਿੱਦਾਂ ਹੁਣ ਆਪਾਂ ਹਰ ਰੋਜ਼ ਦੇਖਦੇ ਹੀ ਆ ਜਾਂ ਸੁਣਦੇ ਹੀ ਆ ਵੀ ਬਹੁਤ ਜ਼ਿਆਦੀਆਂ ਘਟਨਾਵਾਂ ਵਾਪਰ ਰਹੀਆਂ ਆ, ਤੇ ਬੜਾ ਮਨ ਨੂੰ ਦੁੱਖ ਲੱਗਦਾ ਹੈ ਨਾ ਵੀ ਹੁਣ ਬੰਦੇ ਨੂੰ ਮਾਰਨਾ ਨਾ ਇੱਦਾਂ ਲੋਕਾਂ ਨੇ ਸਮਝ ਲਿਆ ਵੀ ਜਿੱਦਾਂ ਕੋਈ ਗਾਜਰ ਮੂਲੀ ਖੇਤ 'ਚੋਂ ਪੱਟ ਕੇ ਤੇ ਆਪਾਂ ਕੱਟ ਕੇ ਤੇ ਉਹਨੂੰ ਦਰੜ ਫਰੜ ਕਰ ਦਿੰਦੇ ਆ ਨਾ, ਹੁਣ ਬੰਦੇ ਦਾ ਇੱਦਾਂ ਮਤਲਬ ਹੋਣ ਲੱਗ ਗਿਆ। ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਨੂੰ ਕਿਸੇ ਵਿੱਚ ਕੋਈ ਕਮੀਆਂ ਲੱਗਦੀਆਂ ਆ, ਹੈ ਨਾ, ਪਰ ਤੁਸੀਂ ਕਿਸੇ ਦੀ ਧੀ ਨੂੰ ਮਾਰੋ ਨਾ, ਉਹਨੂੰ ਛੱਡ ਦਿਓ, ਉਹਨੂੰ ਕਹਿ ਦਿਓ ਕਿ ਤੇਰਾ ਸਾਡੇ ਨਾਲ ਗੁਜ਼ਾਰਾ ਨਹੀਂ ਹੋ ਸਕਦਾ ਤੇ ਤੇਰਾ ਆਪਣਾ ਰਾਹ, ਸਾਡਾ ਆਪਣਾ ਰਾਹ। ਪਰ ਕਿਸੇ ਦੀ ਜ਼ਿੰਦਗੀ ਨੂੰ ਖਤਮ ਕਰਨ ਦਾ ਜਾਂ ਕਿਸੇ ਦੀ ਕਿਸੇ ਨੂੰ ਸਦਾ ਲਈ ਮੁਕਾ ਦੇਣਾ, ਇੱਦੂ ਵੱਡਾ ਤੇ ਪਾਪ ਕੋਈ ਹੋਰ ਨਹੀਂ ਹੋ ਸਕਦਾ। ਜੇ ਗਲਤੀ ਨੂੰਹ ਕੋਲੋਂ ਹੁੰਦੀ ਆ ਨਾ, ਤੇ ਗਲਤੀ ਸੱਸ ਕੋਲੋਂ ਵੀ ਹੋ ਸਕਦੀ ਆ। ਇਹ ਨਹੀਂ ਹੁੰਦਾ ਕਿ ਇਕੱਲੀ ਨੂੰਹ ਹੀ ਗਲਤੀ ਕਰਦੀ ਆ, ਗਲਤੀਆਂ ਸਾਰੇ ਸਾਰਿਆਂ ਕੋਲੋਂ ਹੀ ਹੋ ਜਾਂਦੀਆਂ ਆ। ਤੇ ਜੇ ਆਪਾਂ ਰਲ ਮਿਲ ਕੇ ਆਪਣਾ ਗੁਜ਼ਾਰਾ ਕਰਦੇ ਆ, ਤੇ ਫਿਰ ਕਦੀ ਵੀ ਆਪਣੇ ਘਰ ਵਿੱਚ ਕੋਈ ਕਲੇਸ਼ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਹੁੰਦਾ। ਤੇ ਬਸ ਮੈਂ ਤਾਂ ਇਹ ਕਹਿੰਦੀ ਹਾਂ ਕਿ ਹਰ ਕੰਮ ਨੂੰ ਸਬਰ ਨਾਲ, ਸਹਿਣਸ਼ੀਲਤਾ ਨਾਲ ਨਿਭਾਓ, ਤੇ ਛੋਟਿਆਂ ਨੂੰ ਵੀ ਚਾਹੀਦਾ ਵੀ ਵੱਡਿਆਂ ਦਾ ਕਹਿਣਾ ਮੰਨਣ, ਤੇ ਵੱਡਿਆਂ ਨੂੰ ਵੀ ਚਾਹੀਦਾ ਵੀ ਛੋਟਿਆਂ ਨੂੰ ਪਿਆਰ ਨਾਲ ਰੱਖਣ। ਕਿਉਂਕਿ ਹੁਣ ਬੱਚਿਆਂ ਦਾ ਇਹ ਹਿਸਾਬ ਆ ਵੀ ਬੱਚੇ ਥੋੜ੍ਹਾ ਜਿਹਾ, ਜਿਸ ਤਰ੍ਹਾਂ ਬੱਚੇ ਕੰਪਿਊਟਰ ਚਲਾਉਂਦੇ ਆ, ਜ਼ਿਆਦਾ ਮੋਬਾਇਲ ਚਲਾਉਂਦੇ ਆ, ਤੇ ਉਹ ਆਪਣੀ ਗੱਲ ਨੂੰ ਘੱਟ ਸੁਣਦੇ ਆ। ਉਹ ਕਹਿੰਦੇ ਸਾਨੂੰ ਸਭ ਕੁਝ ਪਤਾ। ਵੀ ਛੋਟਾ ਜਿਹਾ ਬੱਚਾ ਵੀ ਹੋਊਗਾ ਨਾ ਸੱਤ ਅੱਠ ਸਾਲ ਦਾ ਹੀ, ਉਹਨੂੰ ਆਪਾਂ ਕੋਈ ਵੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਨਾ, ਉਹ ਕਹਿੰਦੇ ਹਾਂ ਹਾਂ ਮੈਨੂੰ ਪਤਾ, ਤੁਹਾਨੂੰ ਨਹੀਂ ਪਤਾ ਮੈਨੂੰ ਪਤਾ ਆ। ਤੇ ਉਹ ਬਸ ਇਹੀ ਆ ਨਾ ਕਿ ਬੱਚੇ ਜਿਸ ਤਰ੍ਹਾਂ ਦੇਖਦੇ ਆ ਉਸੇ ਤਰ੍ਹਾਂ ਹੀ ਅਪਣਾਉਂਦੇ ਆ। ਸੋ ਜੇ ਆਪਾਂ ਹੌਲੀ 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 ਹੌਲੀ, ਕਿਸੇ ਵੀ ਚੀਜ਼ ਨੂੰ ਕਰਨ ਵਿੱਚ ਬਹੁਤ ਟਾਈਮ ਲੱਗਦਾ ਆ। ਇੱਕ ਆਪਾਂ ਬੂਟਾ ਵੀ ਲਾਉਂਦੇ ਹਾਂ, ਅੱਜ ਬੂਟਾ ਲਾਇਆ, ਉਹਨੂੰ ਦੋ ਚਾਰ ਸਾਲ ਪੰਜ ਸਾਲ ਬਾਅਦ ਫਲ ਲੱਗਣਾ ਆ। ਇਹੀ ਹਿਸਾਬ ਬੱਚਿਆਂ ਦਾ ਆ ਵੀ ਬੱਚਿਆਂ ਨੂੰ ਹੌਲੀ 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 ਪਿਆਰ ਦੇ ਨਾਲ, ਕਿਉਂ ਇਹ ਰਿਸ਼ਤੇ ਬੜੇ ਨਾਜ਼ੁਕ ਤੇ ਬੜੇ ਕੂਲੇ ਤੇ ਬੜੇ ਪਿਆਰੇ ਰਿਸ਼ਤੇ ਹੁੰਦੇ ਆ। ਇਹਨਾਂ ਰਿਸ਼ਤਿਆਂ ਨੂੰ ਸਹੀ ਸਲਾਮਤ ਰੱਖਣਾ, ਇਹਨਾਂ ਰਿਸ਼ਤਿਆਂ ਦੇ ਵਿੱਚ ਮਜ਼ਬੂਤੀ ਬਣਾ ਕੇ ਰੱਖਣੀ ਤੇ ਸਾਡੇ ਲਈ ਬਹੁਤ ਜ਼ਰੂਰੀ ਆ। ਸੋ ਮੇਰੀਆਂ, ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਵੀ ਮੇਰੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ, ਪਰ ਸਿੱਧੀਆਂ ਸਾਦੀਆਂ, ਪਰ ਮੇਰਾ ਗੱਲ ਕਰਨ ਨੂੰ ਮਨ ਬਹੁਤ ਕਰਦਾ ਹੁੰਦਾ, ਕਿਉਂਕਿ ਤੁਹਾਡੇ ਨਾਲ ਹੀ ਗੱਲਾਂ ਕਰਕੇ ਬੰਦੇ ਦਾ ਮਨ ਹੌਲਾ ਹੋ ਜਾਂਦਾ। ਸੋ ਜਿਵੇਂ ਮਹਾਰਾਜ ਦੀ ਗੁਰਬਾਣੀ ਦਾ ਫਰਮਾਨ ਆ ਨਾ, ਹਮ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਕਿਉਂਕਿ ਤਰਸ ਉਸ ਪਰਮਾਤਮਾ ਨੇ ਸਾਡੇ ਤੇ ਕਰਨਾ ਤੇ ਸਾਡੀ ਜ਼ਿੰਦਗੀ ਚੱਲਦੀ ਜਾਣੀ ਆ। ਤੇ ਆਪਾਂ ਨੂੰ ਪਤਾ ਵੀ ਆਪਣੇ ਵਿੱਚ ਤਾਂ ਔਗਣ ਹੀ ਔਗਣ ਆ, ਗੁਣ ਕੋਈ ਨਹੀਂ ਹੈਗਾ। ਇਹ ਗੁਣ ਜੇ ਕੋਈ ਹੈਗੇ ਆ, ਜੇ ਬਾਹਰ ਆਪਣੀ ਕੋਈ ਸਿਫਤ ਸਲਾਹ ਕਰਦਾ ਆ, ਤੇ ਜੇ ਆਪਾਂ ਚੰਗੇ ਕੰਮ ਕਰਦੇ ਆ ਨਾ, ਤੇ ਬਾਹਰ ਵੀ ਲੋਕ ਆਪਣੀ ਸਿਫਤ ਕਰਦੇ ਆ ਵੀ ਹਾਂ, ਤੁਸੀਂ ਆਪਣੇ ਪਰਿਵਾਰ ਨੂੰ ਸੰਭਾਲ ਕੇ ਰੱਖਿਆ ਹੋਇਆ ਆ, ਤੁਸੀਂ ਆਪਣੇ ਕੰਮ ਆਪਾਂ ਆਪਣਾ ਹੀ ਕਰਦੇ ਆ ਤੇ ਸਿਫਤ ਲੋਕ ਕਰਦੇ ਆ, ਤੇ ਫਿਰ ਉਹਦੇ ਨਾਲ ਕੀ ਹੁੰਦਾ ਵੀ ਸਾਡੇ ਕੰਮ ਕਰਨ ਦੀ ਜਿਹੜੀ ਊਰਜਾ ਆ ਨਾ, ਉਹ ਹੋਰ ਵੱਧ ਜਾਂਦੀ ਆ। ਸਾਡਾ ਜੀਅ ਕਰਦਾ ਵੀ ਅਸੀਂ ਹੋਰ ਕੰਮ ਕਰੀਏ, ਤੇ ਕੰਮ ਤੇ ਆਪਣਾ ਆਪਦਾ ਹੀ ਹੁੰਦਾ ਆ, ਹੈ ਨਾ। ਤੇ ਕਹਿੰਦੇ ਸਚਿਆਰੇ ਬਣਨਾ ਬਹੁਤ ਔਖਾ ਆ, ਤੇ ਕੋਸ਼ਿਸ਼ ਕਰਨੀ ਚਾਹੀਦੀ ਆ ਸਚਿਆਰੇ ਬਣਨ ਦੀ। ਬਾਕੀ ਗਲਤੀਆਂ, ਇਨਸਾਨ ਗਲਤੀਆਂ ਦਾ ਪੁਤਲਾ ਆ, ਗਲਤੀਆਂ ਹੁੰਦੀਆਂ ਰਹਿੰਦੀਆਂ ਆ। ਇਹ ਵੱਡਿਆਂ ਤੋਂ ਵੀ ਹੋ ਜਾਂਦੀਆਂ, ਛੋਟਿਆਂ ਤੋਂ ਵੀ ਹੋ ਜਾਂਦੀਆਂ। ਸਾਰਿਆਂ ਨੂੰ ਇੱਕ ਦੂਜੇ ਨੂੰ ਮਾਫ ਕਰਨੀਆਂ ਚਾਹੀਦੀਆਂ ਤੇ ਰਲ ਮਿਲ ਕੇ ਰਹਿਣਾ ਚਾਹੀਦਾ ਆ। ਤੇ ਬਾਕੀ ਕਿਸੇ ਦੀ ਮਤਲਬ ਮੇਰੀ ਫਿਰ ਇਹੀ ਬੇਨਤੀ ਆ ਵੀ ਕਿਸੇ ਨੂੰ ਮਤਲਬ ਕਿਸ ਕੋਈ ਵੀ ਮਤਲਬ ਕਿਸੇ ਦੇ ਨਾਲ ਆਪਾਂ ਨੂੰ ਮਾੜਾ ਨਹੀਂ ਕਰਨਾ ਚਾਹੀਦਾ। ਕਹਿਣ ਤੋਂ ਭਾਵ ਵੀ ਆਪਾਂ ਜਿੱਦਾਂ ਖਬਰਾਂ ਪੜ੍ਹਦੇ ਆ ਜਾਂ ਸੁਣਦੇ ਆ ਨਾ, ਤੇ ਦੇਖ ਕੇ ਬੜਾ ਮਨ ਦੁਖੀ ਹੁੰਦਾ ਆ। ਤੇ ਸ ਕਿਸੇ ਦੇ ਨਾਲ ਮਾੜਾ ਕਰਨਾ ਜਿਹੜਾ ਉਹ ਸਭ ਤੋਂ ਵੱਡਾ ਪਾਪ ਆ। ਤੇ ਜੇ ਪਾਪ ਆਪਾਂ ਕਰਾਂਗੇ ਨਾ, ਆਪਾਂ ਇੱਕ ਪਾਪ ਕੀਤਾ ਨਾ, ਤੇ ਉਹਦੇ ਬਦਲੇ 'ਚ ਆਪਾਂ ਨੂੰ ਦਸ ਗੁਣਾ ਵੱਧ ਪਾਪ ਸਹਿਣਾ ਪਏਗਾ, ਕਿਉਂਕਿ ਪਰਮਾਤਮਾ ਦੇ ਘਰ ਤਾਂ ਸਭ ਕੁਝ ਲਿਖਿਆ ਜਾਂਦਾ। ਜਿਹੜੇ ਲੋਕ ਕਹਿ ਦਿੰਦੇ ਆ ਨਾ ਵੀ ਨਹੀਂ ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਆ, ਤੇ ਸਭ ਕੁਛ ਸਹਿਣਾ ਵੀ ਪੈਂਦਾ ਆ। ਜੇ ਆਪਾਂ ਬੱਚੇ ਨੂੰ ਛੋਟੇ ਜਿਹੇ ਹੁੰਦੇ ਨੂੰ ਉਹਦੇ ਮਨ ਵਿੱਚ ਭਰ ਦਿੱਤਾ ਨਾ ਵੀ ਰੱਬ ਦਾ ਡਰ, ਤੇ ਉਹ ਬੱਚੇ ਦੇ ਮਨ ਵਿੱਚ ਹਮੇਸ਼ਾ ਹੀ ਰੱਬ ਦਾ ਡਰ ਬਣਿਆ ਰਹੇਗਾ, ਤੇ ਉਹ ਹਮੇਸ਼ਾ ਹੀ ਵਾਹਿਗੁਰੂ ਤੋਂ ਡਰਦਾ ਰਹੇਗਾ। ਉਹ ਕਦੀ ਵੀ ਕੋਈ ਵੀ ਉਸ ਤਰ੍ਹਾਂ ਦਾ ਕੰਮ ਕਰਨ ਲੱਗਾ ਨਾ ਹਜ਼ਾਰ ਵਾਰੀ ਸੋਚੇਗਾ ਕਿ ਨਹੀਂ, ਮੇਰੇ ਮਾਤਾ ਪਿਤਾ ਨੇ ਮੈਨੂੰ ਇਹ ਗੱਲ ਕਹੀ ਆ ਤੇ ਮੈਂ ਆਪਣੇ ਮਾਤਾ ਪਿਤਾ ਦੇ ਕਹੇ ਤੇ ਹੀ ਚੱਲਣਾ ਆ। ਤੇ ਕੋਈ ਕੰਮ ਕਰਨ ਦੇ ਦੋ ਹੀ ਤਰੀਕੇ ਆ, ਜਾਂ ਕੰਮ ਸ਼ੌਂਕ ਨਾਲ ਕੀਤਾ ਜਾਂਦਾ ਜਾਂ ਮਜਬੂਰੀ ਵਿੱਚ ਕੀਤਾ ਜਾਂਦਾ। ਤੇ ਪਰ ਜਿਹੜਾ ਪਹਿਲਾ ਤਰੀਕਾ ਆ ਉਹਨੂੰ ਅਪਣਾਓ, ਕੰਮ ਸ਼ੌਂਕ ਨਾਲ ਹੀ ਕਰੋ, ਮਜਬੂਰੀ ਕੋਈ ਨਹੀਂ ਹੁੰਦੀ, ਕੰਮ ਕਿਸੇ ਦੇ ਰੁਕਦੇ ਨਹੀਂ ਹੁੰਦੇ। ਵੀ ਜੇ ਆਪਾਂ ਕਹੀਏ ਔਖੇ ਸੌਖੇ ਕੰਮ ਤਾਂ ਹੋ ਹੀ ਜਾਣੇ ਆ। ਬਾਕੀ ਪਰਮਾਤਮਾ ਨੇ ਆਪਾਂ ਨੂੰ ਤੰਦਰੁਸਤੀ ਦਿੱਤੀ ਆ, ਹੱਥ ਪੈਰ ਦਿੱਤੇ ਆ। ਕਈ ਲੋਕ ਵਿਚਾਰੇ ਆਪਾਂ ਦੇਖਦੇ ਆ ਅੰਗਹੀਨ ਹੁੰਦੇ ਆ, ਕਿੰਨੇ ਮਜਬੂਰ ਹੁੰਦੇ ਆ, ਪਰ ਆਪਾਂ ਨੂੰ ਹਰ ਵੇਲੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਹੇ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਤੁਸੀਂ ਸਾਨੂੰ ਇੰਨੀ ਤੰਦਰੁਸਤੀ ਦਿੱਤੀ ਆ।
ਤੇ ਸਭਨਾਂ ਨੂੰ ਇਸੇ ਤਰ੍ਹਾਂ ਤੰਦਰੁਸਤੀ ਦਿਓ, ਸਭਨਾਂ ਦੇ ਘਰਾਂ ਵਿੱਚ ਇਸੇ ਤਰ੍ਹਾਂ ਸੁੱਖ ਰੱਖਿਓ, ਸਭਨਾਂ ਦੇ ਘਰਾਂ ਵਿੱਚ ਆਪਣੀ ਮਿਹਰ ਬਣਾਈ ਰੱਖਿਓ। ਸੋ ਅੱਜ ਤੁਹਾਡੇ ਨਾਲ ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ, ਤੇ ਵੈਸੇ ਗੱਲਾਂ ਤਾਂ ਹੋਰ ਵੀ ਕਰਨ ਨੂੰ ਮਨ ਕਰਦਾ ਸੀ, ਉਹ ਆਪਾਂ ਅਗਲੇ ਟੌਪਿਕ 'ਚ ਕਰਾਂਗੇ। ਜਿਹੜੇ ਟੌਪਿਕ ਤੇ ਮੈਂ ਗੱਲ ਕਰਨੀ ਸੀ, ਵੈਸੇ ਅੱਜ ਮੈਂ ਉਸ ਟੌਪਿਕ ਤੇ ਨਹੀਂ ਕੀਤੀ। ਤੇ ਸੋ ਆਪਾਂ ਗੱਲਾਂ ਕਰਦੇ ਰਿਹਾ ਕਰਾਂਗੇ। ਮੈਂ ਕੋਸ਼ਿਸ਼ ਕਰਿਆ ਕਰਾਂਗੀ ਕਿ ਹਰ ਅੱਠ ਦਿਨ ਬਾਅਦ ਜਾਂ ਸੰਡੇ ਤੋਂ ਸੰਡੇ ਵੀ ਜ਼ਰੂਰ ਤੁਹਾਡੇ ਨਾਲ ਗੱਲਾਂ ਕਰਕੇ ਆਪਣੇ ਮਨ ਨੂੰ ਹੌਲਾ ਕਰਿਆ ਕਰਾਂਗੀ, ਆਪਣੇ ਮਨ ਨੂੰ ਸਾਂਝਾ ਕਰਿਆ ਕਰਾਂਗੀ। ਤੇ ਮੈਨੂੰ ਬਹੁਤ ਚੰਗਾ ਲੱਗਦਾ ਤੁਹਾਡੇ ਨਾਲ ਗੱਲ ਕਰਕੇ, ਕਿਉਂਕਿ ਮੈਨੂੰ ਜਿੰਨੇ ਵੀ ਕਮੈਂਟ ਆਉਂਦੇ ਆ ਨਾ, ਬਹੁਤ ਸੋਹਣੇ ਆਉਂਦੇ ਆ। ਤੇ ਪਰਮਾਤਮਾ ਦੀ ਕਿਰਪਾ ਨਾਲ ਮੈਂ ਕਹਿੰਦੀ ਮੈਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਬੈਡ ਕਮੈਂਟ ਨਾ ਆਵੇ, ਤੇ ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਆ। ਤੇ ਮੇਰੀ ਸਾਰੇ ਬੱਚਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਦਿਲੋਂ ਇਸ ਅਸੀਸ, ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ। ਤੇ ਜਿਹੜਾ ਮੇਰਾ ਚੈਨਲ ਆ PIND WALE BHAINJI, please ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਮੇਰਾ ਚੈਨਲ ਬਣਾਉਣ ਦਾ ਮਕਸਦ ਹੀ ਇਹੀ ਸੀਗੀ ਸੀਗਾ ਕਿ ਮੈਂ ਤੁਹਾਡੇ ਨਾਲ ਰੂਬਰੂ ਹੁੰਦੀ ਰਵਾਂ, ਮੈਨੂੰ ਵਧੀਆ ਲੱਗਦਾ ਆ। ਤੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।